ਮੰਤਰੀ ਸਾਹਿਬ ਦੇ ਨਾਲ ਆਏ ਸਾਡੇ ਏਡੀਸੀ ਸਾਹਿਬਾਨ, ਸਾਡੇ ਡਿਪਟੀ ਈਓ ਮੈਡਮ, ਸਾਡੇ ਪਿੰਡ ਦੇ ਸਰਪੰਚ ਸਾਹਿਬਾਨ, ਐਸਐਮਸੀ ਕਮੇਟੀ ਦੇ ਮੈਂਬਰ, ਪਿੰਡ ਦੀ ਸਮੂਹ ਪੰਚਾਇਤ,
सर, इस साइड आ जाओ सर, थोड़ा साइड दे दो।
ਉਹਨਾਂ ਸਾਰਿਆਂ ਦੇ ਅਸੀਂ ਇੱਥੇ
ਇਹ ਆਪਣੇ ਸਰਪੰਚ ਸਾਹਿਬ ਤੇ ਇਹ ਆਪਣੇ ਪ੍ਰਿੰਸੀਪਲ ਸਾਹਿਬ। ਬੇਟਾ ਸੱਜਣ
मैम, थोड़ा आगे चल जाओ, आगे चल जाओ थोड़ा। हो गया बिल्कुल। चलो मैम।
ਇਧਰੋਂ ਲੈ ਕੇ ਚੱਲੋ, ਇਧਰੋਂ ਲੈ ਕੇ ਚੱਲੋ।
यार, उधर चले गए सर, तो सर उधर चले गए। सर, थोड़ा सा देखना।
ਬੇਟੇ, ਕਲੈਪਿੰਗ ਤੁਹਾਡੀ ਚੱਲਦੀ ਰਹਿਣੀ ਚਾਹੀਦੀ ਹੈ ਆਪਣੇ ਮੰਤਰੀ ਸਾਹਿਬ ਦੇ ਸਵਾਗਤ ਦੇ ਲਈ। ਜਿੰਨੀ ਦੇਰ ਪਹੁੰਚ ਨਹੀਂ ਕਲੈਪਿੰਗ ਚੱਲਦੀ
ਲਾਈਵ ਬੰਦ ਨਾ ਕਰਿਓ, ਨਾਲ ਦੀ ਨਾਲ ਹੀ ਕਰਾਂਗੇ ਆਪਾਂ, ਠੀਕ ਹੈ? ਜਦੋਂ ਸਪੀਚ ਬੰਦ ਨਹੀਂ ਕਰਨਾ, ਕੋਈ ਬੋਲੇ ਬੰਦ ਲਾਈਵ ਚੱਲਦਾ
ਸਾਡੇ
मैम, थोड़ा सा।
ਜਿਹੜਾ ਨੀਂਹ ਪੱਥਰ ਰੱਖ ਰਹੇ ਨੇ, ਅਸੀਂ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ।
ਇੱਧਰ ਟੇਢਾ ਹੋ ਜਾਓ ਜੀ, ਟੇਢਾ ਹੋ ਜਾਓ ਤੁਸੀਂ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਨਾਲ।
ਸਪੋਰਟਸ ਟਰੈਕ ਹੈ ਜਿਹੜਾ ਉਹ ਬਣਨ ਜਾ ਰਿਹਾ ਹੈ, ਜਿਹਦੇ ਨਾਲ ਕਿ ਵਿਦਿਆਰਥੀਆਂ ਨੂੰ ਖੇਡਾਂ ਵਿੱਚ ਵੱਖ ਵੱਖ ਖੇਤਰਾਂ ਵਿੱਚ ਬਹੁਤ ਹੀ ਪ੍ਰਾਪਤੀਆਂ ਕਰਨ ਦੀ ਤੇ ਸਹਾਇਤਾ ਮਿਲੇਗੀ। ਬਹੁਤ ਧੰਨਵਾਦੀ ਹਾਂ ਅਸੀਂ ਉਹਨਾਂ ਦੇ ਜਿਨ੍ਹਾਂ ਨੇ ਇਸ ਸਪੋਰਟਸ ਟਰੈਕ ਦਾ ਨੀਂਹ ਪੱਥਰ ਰੱਖਿਆ ਹੈ।
ਸਿੱਖਿਆ ਕ੍ਰਾਂਤੀ ਆਈ ਆ ਹੁਣ ਜਾਗੋ, ਬਈ ਹੁਣ ਜਾਗੋ ਆਈ ਆ, ਫੈਸ਼ਨ ਸਾਰੇ ਜਗਾਈ ਆ, ਬਈ ਹੁਣ ਜਾਗੋ ਆਈ ਆ, ਸਿੱਖਿਆ ਕ੍ਰਾਂਤੀ ਆਈ ਆ, ਬਈ ਹੁਣ ਜਾਗੋ ਆਈ ਆ, ਆਈ ਆ, ਬਈ ਹੁਣ ਜਾਗੋ ਆਈ ਆ, ਬਸ ਕਰ ਬੀਬੀ ਮਸਾਂ ਜਗਾਈ ਆ, ਬਈ ਹੁਣ ਜਾਗੋ ਆਈ ਆ, ਸਿੱਖਿਆ ਕ੍ਰਾਂਤੀ ਆਈ ਆ, ਬਈ ਹੁਣ ਆਪ ਸਰਕਾਰ ਲਿਆਈ ਆ, ਬਈ ਹੁਣ ਜਾਗੋ ਆਈ ਆ, ਸਿੱਖਿਆ ਕ੍ਰਾਂਤੀ ਆਈ ਆ,
ਆਪਣੇ ਬਹੁਤ ਹੀ ਮਾਣਯੋਗ ਕੈਬਿਨੇਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਦਾ ਸਵਾਗਤ ਕਰ ਰਹੇ ਹਾਂ। ਜੀ ਆਇਆਂ ਨੂੰ। ਉਹਨਾਂ ਦੀ ਪੁਰ ਇਸਤਕਬਾਲ। ਮੰਤਰੀ ਜੀ ਸਾਰੇ ਸਕੂਲ हमारे युवा की जरूरत है, सभी हम मंत्री जी को कभी अपने स्कूल में देखते हैं। ਉਹਨਾਂ ਦਾ ਨਾਲ ਆਏ ਸਾਰੇ ਹੀ ਮਹਿਮਾਨਾਂ ਦਾ ਸਮੂਹ ਸਟਾਫ ਵੱਲੋਂ ਬਹੁਤ ਬਹੁਤ ਸਵਾਗਤ ਹੈ। ਮੰਤਰੀ ਜੀ ਬੱਚਿਆਂ ਦੀ ਅਗਵਾਈ ਦੇ ਨਾਲ ਸਾਇੰਸ ਲੈਬ ਦਾ ਉਦਘਾਟਨ ਕਰਨ ਲਈ ਜਾ ਰਹੇ ਹਨ। ਇਹ ਸਾਇੰਸ ਲੈਬ ਉਹਨਾਂ ਦੀ ਸਰਕਾਰ ਸਦਕਾ ਹੀ ਜਿਹੜੀ ਅੱਜ ਸਕੂਲ ਦੇ ਵਿੱਚ ਮੌਜੂਦ ਹੈ। ਹਾਂਜੀ, ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਸਿੱਖਿਆ ਕ੍ਰਾਂਤੀ ਦੇ ਕਦਮਾਂ ਤੇ ਚੱਲਦੇ ਹੋਏ ਬੱਚਿਆਂ ਦਾ ਉਤਸ਼ਾਹ ਜਿਹੜਾ ਦੇਖਣ ਨੂੰ ਬਣਦਾ ਹੈ, ਬੱਚੇ ਬੜੇ ਹੀ ਉਤਸ਼ਾਹ ਦੇ ਨਾਲ ਮੰਤਰੀ ਜੀ ਨੂੰ ਸਾਇੰਸ ਲੈਬ ਵੱਲ ਲੈ ਕੇ ਜਾ ਰਹੇ ਹਨ। ਸਾਇੰਸ ਲੈਬ ਦਾ ਉਦਘਾਟਨ ਕਰਨ ਲਈ ਸਾਡੇ ਮੰਤਰੀ ਜੀ ਪਹੁੰਚ ਚੁੱਕੇ ਹਨ।
मैम थोड़ा, मैम मैम थोड़ा इस साइड आ जाओ, लाइट चल रहा, लाइट।
ਉਹਨਾਂ ਦੇ ਕਰ ਕਮਲਾਂ ਦੇ ਨਾਲ ਜਿਹੜਾ ਹੈ ਸਾਇੰਸ ਲੈਬ ਦਾ ਉਦਘਾਟਨ ਕੀਤਾ ਜਾ ਰਿਹਾ ਹੈ।
ਐਵੇਂ ਚੱਲੋ, ਐਂਬੀਐਂਸ ਕੱਟ ਕੇ
ਅੱਜ ਨਹੀਂ, ਅਜੇ ਕੋਈ ਚੱਲਣ ਦੋ,
ਉਹ ਹੈ ਅੰਦਰ ਲੈਬ ਹੈ, ਲੈਬ ਦਾ ਉਦਘਾਟਨ ਕਰ ਲਾਂਗੇ ਆਪਾਂ ਜੀ।
इसी पे चलने दो ना फिर अंदर वाला एम्बियंस पे चलने दो।
ਆ ਪੁੱਤ, ਇੱਧਰ ਆ ਜਾਓ ਤੁਸੀਂ। ਉਰਲੇ ਪਾਸੇ ਆ ਜਾਓ, ਉਰਲੇ ਪਾਸੇ।
ਆਫ ਕਰਦਾ।
हाँ,
ਕੋਈ ਨਹੀਂ, ਫੜ ਕੇ ਕੋਈ ਗੱਲ ਨਹੀਂ, ਫੜ ਲੈਂਦੇ। ਫੜ ਕੇ ਰੱਖ।
ਹਾਂਜੀ, ਸਾਰੇ ਹੀ ਵਿਦਿਆਰਥੀਆਂ ਨੂੰ ਤੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਆਪਣੀ ਆਪਣੀ ਸੀਟ ਲੈ ਲੈਣਗੇ। ਮੰਤਰੀ ਜੀ ਬਹੁਤ ਹੀ ਜਲਦੀ ਸਾਇੰਸ ਲੈਬ ਦਾ ਉਦਘਾਟਨ ਕਰਕੇ ਸਾਇੰਸ ਲੈਬ ਦੇ ਵਿੱਚ ਆਪਣੇ ਚਰਨ ਕਮਲ ਪਾ ਕੇ ਸਾਡੇ ਕੋਲ ਸਟੇਜ ਤੇ ਪਹੁੰਚ ਰਹੇ ਹਨ।
इधर है
ਇਧਰੋਂ।
पहले।
ਇੱਕ ਮਿੰਟ, ਚਲੋ ਥੋੜਾ ਸਾਈਡ ਸਾਈਡ ਤੇ ਹੋ ਜਾਓ ਜੀ, ਥੋੜਾ ਖੁੱਲਾ ਕਰ ਲਓ,
साइड दे दो सर,
ਹਾਂਜੀ, ਅਸੀਂ ਦੇਖ ਰਹੇ ਹਾਂ ਕਿ
ਥੋੜੀ ਸਾਈਡ ਤੇ ਹੋ ਜੀ ਇਧਰੋਂ,
सर थोड़ी साइड आ जाओ।
ਸਮੂਹ ਸਟਾਫ।
ਉਧਰ ਸੈਂਟਰ ਜਾ। ਇੱਕ ਮਿੰਟ ਜੀ ਸਰ, ਇੱਕ ਮਿੰਟ ਜੀ,
यार होना नहीं सर, एक मिनट रुकना जी।
ਥੋੜਾ ਸਾਈਡ ਤੇ ਹੋ ਜਾਓ ਜੀ, ਥੋੜਾ ਸਾਈਡ ਤੇ।
पता नहीं क्यों बीच में।
ਸਾਰੇ ਸਾਇੰਸ ਨੇ ਜੀ, ਸਾਰੇ ਸਾਇੰਸ ਨੂੰ ਚੇਂਜ ਕੀਤਾ ਸਰ। ਸਰ, ਇਹ ਜਿਹੜੀ ਸਾਇੰਸ ਲੈਬ ਦੀ ਗ੍ਰਾਂਟ ਦੇ ਵਿੱਚ ਆਪਾਂ ਨੂੰ ਇਹ ਨਵਾਂ ਪ੍ਰੋਜੈਕਟ ਲਗਾਇਆ ਸੀ, ਆਪਾਂ ਪ੍ਰੋਜੈਕਟਰ ਲਾਂਚ ਵਿੱਚ ਲਗਾਇਆ ਔਰ ਇਹ ਸਾਰੀ ਡੈਕੋਰੇਸ਼ਨ ਸਰ ਬੱਚਿਆਂ ਨੇ ਆਪਣੇ ਆਪ ਚਾਰਟ ਬਣਾਏ ਆ ਸਾਰੇ, ਜਿੰਨੇ ਵੀ ਚਾਰਟ ਬਣੇ ਹੋਏ ਆ ਸਰ ਸਾਰੇ। ਤਾਂ ਕੁਝ ਇਹ ਮਾਡਲਸ ਨੇ ਜਿਹੜੇ ਅਸੀਂ ਸਾਇੰਸ ਲੈਬ ਦੇ ਆਪਰੇਟਰਸ ਦੀ ਗ੍ਰਾਂਟ ਆਈ ਸੀ ਸਾਨੂੰ, ਉਹਦੇ ਤੋਂ ਪਾਈ ਮਾਡਲਸ ਲਿਆਂਦੇ ਆ।
पीछे आ जाओ, पीछे आ जाओ।
ਪਿੱਛੇ ਪਿੱਛੇ ਜੀ, ਪਿੱਛੇ।
ਨਹੀਂ ਸਰ, ਇਹ ਰੈਡੀਮੇਡ ਮਾਡਲਸ ਆਪਾਂ ਮੰਗਵਾਏ ਨੇ ਜੀ ਇਸ ਵਾਰ। ਸਰ, ਇਹ ਸਾਰੇ ਆਪਰੇਟਰਸ ਵਗੈਰਾ ਦੇ ਮਾਡਲ ਫਿਰ ਆਪਾਂ ਬੱਚਿਆਂ ਦੇ, ਹਾਂਜੀ, ਸਾਰੇ ਆਪਰੇਟਰਸ ਹੈ ਸਰ, ਬੱਚੇ ਅੱਛੀ ਤਰ੍ਹਾਂ ਪ੍ਰੈਕਟੀਕਲੀ ਵਰਕ ਕਰਦੇ ਆ।
ਕੱਟ ਨਹੀਂ ਕਰਨਾ, ਲਾਈਵ ਰੱਖਣਾ ਵਾ।
ਹਾਂਜੀ ਹਾਂ।
हाँ, पूरा स्टेज पे काटूंगा, पर वहाँ पे भी
ਨਹੀਂ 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 ਨਹੀਂ, ਸਟੇਜ ਤਾਂ ਹੋਣਾ ਚਾਹੀਦਾ।
ਹਾਂਜੀ ਹਾਂ, ਸਰ, ਇਹ ਜੋ ਸਾਇੰਸ ਐਗਜ਼ੀਬਿਸ਼ਨ ਹੁੰਦੀ ਹੈ ਨਾ ਸਰ, ਉਹਦੇ ਵਿੱਚ ਲੈ ਕੇ ਜਾਂਦੇ ਆ।
ਥੋੜਾ ਟਾਈਮ ਸਪੀਡ ਹੁੰਦੀ ਹੈ, ਕੱਟ ਨਾ ਕਰਿਓ, ਠੀਕ ਹੈ?
ਵਰਕਿੰਗ ਮਾਡਲ
ਉੱਥੇ तो फिर कैमरा हिलूगा।
ਚੱਲ ਇੱਕ ਵਾਰੀ ਕੱਟ ਲਗਾ ਦੇ।
ਔਰ ਇੱਕ ਸੋਲਰ ਕੁੱਕਰ ਬਣਾਇਆ ਸਰ ਬੱਚਿਆਂ ਨੇ। ਹਾਂਜੀ, ਨਹੀਂ, ਅਸੀਂ ਥੋੜੀ ਜਿਹੀ ਮਿਸਤਰੀ ਦੀ ਮਦਦ ਲਈ ਸਰ, ਪਰ ਇਹ ਬੱਚਿਆਂ ਨੇ ਬਣਾਇਆ ਜੀ ਆਪ।
ਹੈਲੋ ਜੀ,
ਲਗਾਇਆ ਉਹਦੇ 'ਚ ਕਿ ਖਾਣਾ ਵਗੈਰਾ ਰੱਖਦੇ ਆ ਤਾਂ ਖਾਣਾ ਗਰਮ ਹੁੰਦਾ
ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਅਸੀਂ ਮੰਤਰੀ ਨਾਲ ਚਾਹੀਏ, ਫਿਰ ਮੈਂ ਕਰਦਾ।
ਹਾਂਜੀ ਸਰ, ਸਨਰੇਜ਼ ਪਲੇਨ ਮਿਰਰ ਹੈ, ਰੇਜ਼ ਪੈਂਦੀਆਂ, ਰਿਫਲੈਕਟ ਹੋ ਕੇ ਇਹਦੇ ਅੰਦਰ ਜਾਂਦੀਆਂ ਤਾਂ ਖਾਣਾ ਗਰਮ ਹੁੰਦਾ।
मैम थोड़ा आ जाओ पीछे, मैम पीछे आ जाओ।
ਦੁਬਾਰਾ ਲਾਈਵ ਕਰ ਕਰ ਦੇ ਕੱਟ।
हाँ, बस यहाँ से निकलते कट करूँगा। अब तो स्टेज पे जाना ही सीधे।
ਸਟੇਜ ਤੇ ਜਾਣੇ ਤੱਕ ਤਾਂ ਲੈ ਲਈ।
बच्चे बच्चे थोड़ा सा इस साइड आ जाओ।
ਹਾਂਜੀ ਸਰ, ਸਿੱਖਿਆ ਕ੍ਰਾਂਤੀ ਦੇ ਆਪਾਂ ਉਸਦੇ ਨਾਲ ਪੋਸਟਰ ਦੇ ਨਾਲ।
दरवाजा बंद कर दिया यार।
ਇਸ ਸਾਲ ਦੀ ਸਰ ਸੈਸ਼ਨ 2024-25 ਦੀ ਜਿਹੜੀ DTF ਪ੍ਰੀਖਿਆ ਔਰ ਉਹਦੇ ਨਾਲ NMMS ਔਰ PSTSE ਦੀ ਜਿਹੜੀ ਪ੍ਰੀਖਿਆ ਹੋਈ, ਉਹਦੇ 'ਚ ਸਾਡੇ ਸਕੂਲ ਦੇ ਚਾਰ ਬੱਚਿਆਂ ਨੇ ਵਜ਼ੀਫਾ ਪ੍ਰਾਪਤ ਕੀਤਾ ਹੈ। ਦੋ ਸਟੂਡੈਂਟ DTF ਦੇ, ਇੱਕ ਸਟੂਡੈਂਟ NMMS ਔਰ ਇੱਕ ਸਟੂਡੈਂਟ PSTSE, ਤਾਂ ਉਹਨਾਂ ਦਾ ਅਸੀਂ ਵਿੱਚ ਇਹ ਲਗਾਇਆ ਜੀ ਨਾਮ।
ਸਰ, ਸਾਡੇ ਚਾਰ ਬੱਚੇ 8th class ਵਿੱਚੋਂ 95% ਮਾਰਕਸ।
ਚਾਰ ਬੱਚੇ?
ਹਾਂਜੀ ਸਰ।
ਵੈਰੀ ਗੁੱਡ, ਬਹੁਤ ਵਧੀਆ ਜੀ। ਚਲੋ, ਬਹੁਤ ਵਧੀਆ ਜੀ, ਮੁਬਾਰਕਾਂ ਜੀ।
ਤੇ ਸਾਨੂੰ ਆਪਣਾ ਆਸ਼ੀਰਵਾਦ ਦੇਣਗੇ। ਹਾਂਜੀ ਹਾਂਜੀ। ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਹਨ। ਹਾਂਜੀ, ਸਵਾਗਤ ਜੀ।
ਹੈਲੋ, ਮੇਰੀ ਬੇਨਤੀ ਹੈ ਜੀ, ਮਾਨਯੋਗ ਮੰਤਰੀ ਸਾਹਿਬ ਸੰਬੋਧਨ ਕਰਨਗੇ। ਗਰਮੀ ਦਾ ਮੌਕਾ, ਥੋੜਾ ਜਿਹਾ ਜਿੱਥੇ ਵੀ ਜਗ੍ਹਾ ਮਿਲਦੀ ਹੈ ਆਰਾਮ ਨਾਲ ਪਲੀਜ਼ ਕਿਰਪਾ ਕਰਕੇ ਬੈਠ ਜਾਓ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਵਿੱਦਿਆ ਦੇ ਇਸ ਮੰਦਿਰ ਦੇ ਵਿੱਚ ਪਹੁੰਚੇ ਮੇਰੇ ਸਾਰੇ ਹੀ ਸਤਿਕਾਰਯੋਗ ਮੇਰੀਆਂ ਮਾਵਾਂ, ਭੈਣਾਂ, ਨੌਜਵਾਨ ਸਾਥੀ, ਵੀਰ, ਪਿਤਾ ਸਮਾਨ ਬਜ਼ੁਰਗ, ਪਿੰਡ ਦੇ ਸਮੁੱਚੀ ਪੰਚਾਇਤ, ਮੌਜੂਦਾ ਪੰਚਾਇਤ, ਸਾਬਕਾ ਪੰਚਾਇਤ, ਪਾਰਟੀ ਦੇ ਮੇਰੇ ਸਾਰੇ ਸਤਿਕਾਰਯੋਗ ਸਾਥੀ, ਮੇਰੇ ਵੀਰ, ਕਿਉਂਕਿ ਅੱਜ ਦਾ ਨਹੀਂ, ਪਿਛਲੇ ਤਕਰੀਬਨ 35 ਸਾਲਾਂ ਤੋਂ ਪਰਿਵਾਰਕ ਸਾਂਝ ਹੈ ਜਿਹੜੀ ਉਹ ਇਸ ਨਗਰ ਦੇ ਨਾਲ ਬਣੀ ਹੋਈ ਹੈ। ਔਰ ਏਡੀ ਸਾਹਿਬ ਸੁਖਚੈਨ ਜੀ, ਮੈਡਮ ਮਨਜੀਤ ਕੌਰ ਜੀ, ਸਕੂਲ ਦੇ ਇੰਚਾਰਜ ਪਰਮਜੀਤ ਕੌਰ ਜੀ, ਔਰ ਸਾਰਿਆਂ ਨਾਲੋਂ ਵੱਧ ਇੰਪੋਰਟੈਂਟ ਇਹ ਸਾਰੇ ਮੇਰੇ ਪਿਆਰੇ ਪਿਆਰੇ ਛੋਟੇ ਜਿਹੇ ਨੰਨੇ ਮੁੰਨੇ ਪਿਆਰੇ ਪਿਆਰੇ ਬੱਚਿਓ, ਸ਼ਰਾਰਤੀ ਜਿਹੇ ਬੱਚਿਓ, ਸਾਰੇ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਪਹੁੰਚਣ ਤੇ ਇੰਨਾ ਮਾਣ ਸਤਿਕਾਰ ਹਰ ਵਾਰ ਦੀ ਤਰ੍ਹਾਂ ਦਿੱਤਾ। ਔਰ ਮੈਂ ਸਮਝਦਾ ਕਿ ਅੱਜ ਮੇਰੇ ਲਈ ਵੀ ਮਾਣ ਦੀ ਗੱਲ ਹੈ, ਤੁਹਾਡੇ ਲਈ ਵੀ ਖੁਸ਼ੀ ਦੀ ਗੱਲ ਹੈ ਕਿ ਜੋ ਇੱਕ ਸਾਇੰਸ ਲੈਬ ਦੀ ਜ਼ਰੂਰਤ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਸੀਗੀ, ਉਹ ਬਣ ਕੇ ਕੰਪਲੀਟ ਹੋ ਚੁੱਕੀ ਹੈ ਔਰ ਇੱਕ ਬਹੁਤ ਹੀ ਵਧੀਆ ਸ਼ਾਨਦਾਰ state of the art lab ਹੈ ਜਿਹੜੀ ਸਾਇੰਸ ਲੈਬ, ਉਹ ਮਿਲੀ ਹੈ ਬੱਚਿਆਂ ਨੂੰ, ਜਿੱਥੇ ਜੋ ਇੰਟਰੈਕਟਿਵ ਪੈਨਲ ਹੈ ਔਰ ਸਾਰਾ ਇਕਵਿਪਮੈਂਟ ਜੋ ਹੈ ਬਹੁਤ ਵਧੀਆ ਲੱਗਿਆ। ਸੋ ਬੱਚਿਓ, ਜਿੱਥੇ ਤੁਹਾਨੂੰ ਮੁਬਾਰਕਾਂ ਨੇ, ਉੱਥੇ ਹੀ ਮੈਂ ਮਾਪਿਆਂ ਨੂੰ ਵੀ, ਨਗਰ ਨੂੰ ਵੀ ਇਹ ਕਹਿਣਾ ਚਾਹੂੰਗਾ ਕਿ ਉਹੀ ਸਮਾਜ, ਉਹੀ ਦੇਸ਼ ਤਰੱਕੀਆਂ ਕਰਦੇ ਨੇ, ਸਿਖਰਾਂ ਤੇ ਪਹੁੰਚਦੇ ਨੇ, ਜਿਹੜੇ ਸਮਾਜ, ਜਿਹੜੇ ਦੇਸ਼ ਆਪਦੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਨਿਵੇਸ਼ ਕਰਨ। ਨਿਵੇਸ਼ ਇਕੱਲੇ ਪੈਸਿਆਂ ਦਾ ਨਹੀਂ, ਸਮੇਂ ਦਾ ਵੀ ਤੇ ਕੋਸ਼ਿਸ਼ਾਂ ਦਾ ਵੀ। ਜਿਹੜੇ ਮਾਪੇ, ਜਿਹੜੇ ਟੀਚਰ, ਜਿਹੜੇ ਸਮਾਜ, ਜਿਹੜੀਆਂ ਸਰਕਾਰਾਂ ਬੱਚਿਆਂ ਦੇ ਉੱਪਰ ਧਿਆਨ ਦੇਣਗੀਆਂ, ਨਿਵੇਸ਼ ਕਰਨਗੀਆਂ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ, ਉਹ ਸਿਖਰਾਂ ਤੇ ਪਹੁੰਚਦੇ ਨੇ। ਅੱਜ ਅਮਰੀਕਾ ਦੇਖ ਲਓ, ਯੂਰਪ ਦੇਖ ਲਓ, ਅਸੀਂ ਇਸੇ ਗੱਲ ਕਰਕੇ, ਪਰ ਬਦਕਿਸਮਤੀ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਇੱਥੋਂ ਦੀਆਂ ਸਰਕਾਰਾਂ ਇਹਨਾਂ ਜ਼ਿੰਮੇਵਾਰੀਆਂ ਤੋਂ ਪਿੱਛੇ ਹਟਦੀਆਂ ਗਈਆਂ। ਤੇ ਅੱਜ ਮੈਨੂੰ ਇਹ ਦੱਸਦੇ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿੱਥੇ ਪਹਿਲਾਂ 10 ਸਾਲ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਦੀ ਰਹਿਨੁਮਾਈ ਦੇ ਹੇਠ ਸਿਹਤ ਔਰ ਸਿੱਖਿਆ ਦਾ ਨੁਹਾਰ ਬਦਲੀ, ਉੱਥੇ ਹੀ ਪਿਛਲੇ 3 ਸਾਲਾਂ ਤੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਸ਼ਿਸ਼ਾਂ ਨੇ ਜਿਹੜੀਆਂ ਨਿਰੰਤਰ ਕੀਤੀਆਂ ਜਾ ਰਹੀਆਂ ਨੇ, ਜਿਹਦੇ ਤਹਿਤ, ਜਿਹਦੇ ਸਦਕਾ ਅੱਜ ਜਿੱਥੇ ਉਹਨਾਂ ਸਕੂਲਾਂ ਦੇ ਵਿੱਚ, ਜਿੱਥੇ ਬਹੁਤ ਗਿਣਤੀ ਸਕੂਲਾਂ ਦੇ ਵਿੱਚ ਬਾਉਂਡਰੀ ਵਾਲ ਨਹੀਂ ਸੀਗੀ, ਬਾਉਂਡਰੀ ਵਾਲਸ ਕੰਪਲੀਟ ਹੋ ਚੁੱਕੀਆਂ। ਕਿਤੇ ਕਮਰਿਆਂ ਦੀ ਲੋੜ ਸੀ, ਕਿਤੇ ਲੈਬਾਂ ਦੀ ਲੋੜ ਸੀਗੀ, ਲੈਬੋਰਟਰੀਜ਼ ਦੀ ਲੋੜ ਸੀਗੀ, ਕਿਤੇ ਵਾਸ਼ਰੂਮਾਂ ਦੀ ਲੋੜ ਸੀ, ਕਿਤੇ ਫਰਨੀਚਰ ਡੈਸਕਾਂ ਦੀ ਲੋੜ ਸੀਗੀ, ਉਹ ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਬਹੁਤ ਗਿਣਤੀ ਪੂਰੇ ਹੋ ਚੁੱਕੇ ਨੇ। ਤੇ ਜਿਹੜੇ ਕੋਈ ਰਹਿੰਦੇ ਵੀ ਨੇ ਟਾਵੇਂ ਟੱਲੇ ਪੂਰੇ ਪੰਜਾਬ ਦੇ ਵਿੱਚ ਕਿਤੇ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਜਲਦੀ ਹੀ ਹੋ ਜਾਣਗੇ। ਇਸੇ ਤਰੀਕੇ ਤਕਰੀਬਨ 450 ਦੇ ਕਰੀਬ ਟੀਚਰਸ ਨੇ ਜਿਹੜੇ ਪ੍ਰਿੰਸੀਪਲਸ ਨੇ, ਉਹਨਾਂ ਨੂੰ ਬਾਹਰਲੇ ਮੁਲਕਾਂ ਦੇ ਵਿੱਚ ਭੇਜ ਕੇ ਟ੍ਰੇਨਿੰਗ ਦਿਲਵਾਈ, ਜਿਹਦੀ ਵਜ੍ਹਾ ਕਰਕੇ ਅੱਜ 9000 ਤੋਂ ਵੀ ਵੱਧ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਪੂਰੇ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਨੇ ਜਿਹੜੀਆਂ ਉਹ ਲੈ ਚੁੱਕੇ ਨੇ।
ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜਿੱਥੇ ਇਹ ਸਾਰੇ ਕੰਮਾਂ ਦੀ ਜ਼ਿੰਮੇਵਾਰੀ ਅੱਜ ਤੋਂ 3 ਸਾਲ ਪਹਿਲਾਂ ਤੁਸੀਂ ਸਾਨੂੰ ਸੌਂਪੀ ਸੀਗੀ ਕਿ ਇੱਕ ਓਵਰਆਲ ਵਿਕਾਸ ਹੋਵੇ, ਉਹ ਬਾਕੀ ਕੰਮਾਂ ਦੇ ਨਾਲ ਨਾਲ ਚਾਹੇ ਆਪਾਂ ਕਿਸਾਨ ਵੀਰਾਂ ਦੀ ਗੱਲ ਕਰ ਲਈਏ, ਚਾਹੇ ਅੰਡਰਗਰਾਉਂਡ ਪਾਈਪਲਾਈਨਾਂ ਦੀ ਗੱਲ ਕਰ ਲਈਏ, ਚਾਹੇ ਦਿਨੇ ਬਿਜਲੀ ਦੇਣ ਦੀ ਗੱਲ ਕਰ ਲਈਏ, ਬਿਨਾਂ ਕੱਟਾਂ ਦੇ ਬਿਜਲੀ ਦੇਣ ਦੀ ਗੱਲ ਕਰ ਲਈਏ, ਚਾਹੇ 52,000 ਨੌਕਰੀਆਂ ਸਰਕਾਰੀ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਦੇਣ ਦੀ ਗੱਲ ਕਰ ਲਈਏ, ਚਾਹੇ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਚਾਹੇ ਟੋਲ ਪਲਾਜ਼ੇ 18 ਚੱਕਣ ਦੀ ਗੱਲ ਕਰ ਲਈਏ। ਸੋ ਬਹੁਤ ਸਾਰੇ ਕੰਮ ਨੇ ਜਿਹੜੇ ਉਹ ਪਿਛਲੇ ਸਮੇਂ ਦੇ ਵਿੱਚ ਹੋਏ ਨੇ, ਚਾਹੇ ਹਰ ਘਰ ਨੂੰ 300 ਯੂਨਿਟ ਬਿਜਲੀ ਫ੍ਰੀ ਦੇਣ ਦੀ ਗੱਲ ਕਰ ਲਈਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਬਹੁਤ ਸਾਰੇ ਕੰਮ ਨੇ ਜਿਹੜੇ ਹੋ ਚੁੱਕੇ ਨੇ, ਬਹੁਤ ਜਿਹੜੇ ਥੋੜ੍ਹੇ ਬਹੁਤ ਰਹਿੰਦੇ ਨੇ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਪੂਰੇ ਹੋਣਗੇ। ਮੇਰੀ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਇਹ ਹੈ ਕਿ ਬੱਚਿਆਂ ਦੇ ਉੱਪਰ ਫੋਕਸ ਕਰੀਏ ਆਪਾਂ, ਕਿਉਂਕਿ ਬੱਚੇ ਹੀ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਹੀ ਪੰਜਾਬ ਦਾ ਤੇ ਸਮਾਜ ਦਾ ਸਰਮਾਇਆ ਨੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਜਿੱਥੇ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਧੰਨਵਾਦ ਹੈ, ਉੱਥੇ ਮੈਂ ਵਿਸ਼ਵਾਸ ਦਿਵਾਉਣਾ ਕਿ ਤਕੜੇ ਹੋ ਕੇ ਪਿੰਡ ਨੂੰ, ਇਸ ਨਗਰ ਨੂੰ, ਕਿਉਂਕਿ ਅੱਜ ਦਾ ਨਹੀਂ, ਜਿਵੇਂ ਪਹਿਲਾਂ ਕਿਹਾ 35 ਸਾਲਾਂ ਦੀ ਪਰਿਵਾਰਕ ਸਾਂਝ ਹੈ ਬਾਊਜੀਆਂ ਵੇਲੇ ਦੀ, ਪਰ ਇੱਕ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਰਾਜਨੀਤੀ ਉਹ ਚੱਲਦੀ ਰਹਿੰਦੀ ਹੈ। ਉਹ ਕਦੇ ਜਦੋਂ ਇਲੈਕਸ਼ਨਾਂ ਹੋ ਗਈਆਂ ਤੇ ਉਦੋਂ ਮੇਰੇ ਹਿਸਾਬ ਨਾਲ ਉਸ ਤੋਂ ਮਗਰੋਂ ਜਿਹੜੀ ਕੋਈ ਬਾਹਲੇ ਜਿਹੜੇ ਵਖਰੇਵੇਂ ਨੇ ਉਹ ਨਹੀਂ ਹੋਣੇ ਚਾਹੀਦੇ ਹੈਗੇ। ਜਿੱਥੇ ਕਿਤੇ ਵਖਰੇਵੇਂ ਹੁੰਦੇ ਨੇ ਨੁਕਸਾਨ ਹੈ ਨਗਰ ਨੂੰ ਹੀ ਹੁੰਦਾ। ਸੋ ਮੇਰੀ ਸਾਰੇ ਨਗਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਤੁਸੀਂ ਲੋਕ ਆਪਸ ਦੇ ਵਿੱਚ ਇੱਕ ਜੁੱਟ ਇੱਕ ਮੁੱਠ ਹੋ ਕੇ ਚੱਲੋ, ਤਾਂ ਕਿ ਸਾਨੂੰ ਵੀ ਕੰਮ ਪਿੰਡ ਦੇ ਕਰਾਉਣ ਦਾ, ਵਿਕਾਸ ਕਰਾਉਣ ਦਾ ਸਾਨੂੰ ਵੀ ਆਨੰਦ ਆਵੇ। ਜੇ ਚਾਰ ਬੰਦੇ ਕੰਮ ਕਰਾਉਣ ਵਾਲੇ ਪਾਸੇ ਆ ਗਏ, ਚਾਰ ਬੰਦੇ ਕੰਮ ਰੋਕਣ ਵਾਲੇ ਪਾਸੇ ਆ ਗਏ, ਤੇ ਫਿਰ ਉਹ ਉਹਨਾਂ ਉਹੋ ਜਿਹੇ ਨਾ ਤਾਂ ਕੰਮ ਕਰਾਏ ਜਾਂਦੇ ਨੇ ਤੇ ਨਾ ਹੀ ਕੋਈ ਆਨੰਦ ਆਉਂਦਾ ਕੰਮ ਕਰਾਉਣ ਦੇ ਵਿੱਚ ਜਿੱਥੇ ਇਹੋ ਜਿਹੇ ਵਖਰੇਵੇਂ ਹੋਣ। ਸੋ ਕਿਰਪਾ ਕਰਕੇ ਮੇਰੀ ਇਸ ਬੇਨਤੀ ਵੱਲ ਵੀ ਸਾਰਾ ਨਗਰ ਹੈ ਜਿਹੜਾ ਉਹ ਗੌਰ ਫਰਮਾਇਓ, ਤਾਂ ਕਿ ਆਪਾਂ ਇਕੱਠੇ ਹੋ ਕੇ ਬੜੇ ਪ੍ਰਮਾਤਮਾ ਨੇ ਬੜੀ ਜੱਦੋ-ਜਹਿਦ ਦੇ ਬਾਅਦ ਇਹ ਮੌਕਾ ਦਿੱਤਾ ਹੈ ਮੈਨੂੰ ਵੀ, ਪਾਰਟੀ ਨੂੰ ਵੀ ਤੇ ਨਗਰ ਨੂੰ ਵੀ ਕਿ ਜਿੱਥੇ ਕੰਮਾਂ ਦੀ ਹਨੇਰੀ ਚੱਲ ਰਹੀ ਹੈ ਪੂਰੇ ਪੰਜਾਬ ਦੇ ਵਿੱਚ ਤੇ ਹਲਕੇ ਦੇ ਵਿੱਚ, ਮੈਂ ਚਾਹੁੰਦਾ ਦੁੱਗਾਂ ਕੰਮ ਕਰਾਉਣ ਵਾਲਿਆਂ ਦੇ ਵਿੱਚ ਸਭ ਤੋਂ ਮੂਹਰੇ ਹੋਵੇ। ਕਿਸੇ ਗੱਲ ਨੂੰ, ਕਿਸੇ ਕੰਮ ਨੂੰ ਨਾ ਨਹੀਂ ਹੈਗੀ, ਪਰ ਉਹਦੇ ਲਈ ਮੈਨੂੰ ਆਪਸ ਦੇ ਵਿੱਚ ਸੋਥਾ ਜਿਹੜਾ ਤੁਹਾਡਾ ਭਾਈ ਉਹ ਚਾਹੀਦਾ। ਜੇ ਆਪਸ ਦੇ ਵਿੱਚ ਸੋਥਾ ਨਹੀਂ ਹੋਊਗਾ ਤੇ ਫਿਰ ਕੰਮ ਨੁਕਸਾਨ ਹੈ ਜਿਹੜਾ ਉਹ ਫਿਰ ਨਗਰ ਦਾ ਹੀ ਹੁੰਦਾ ਹੁੰਦਾ। ਸੋ ਇੰਨੇ ਹੀ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ 'ਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।